ਉਹ ਆ ਗਏ ਉਹ ਪੱਜੇ ਤੋਂ ਉਹਦੇ ਅੰਦਰ ਅਤਲ ਕਰਿਆ ਆਪ ਵੀ ਵੇਰਾ ਕਰੀ ਮੇਰਾ ਰੋਗਨ ਪੜਾਉਂਦਾ ਇੱਕਦਮ ਆ ਕੇ ਤੇ ਮਾਰਦਾੜ ਸ਼ੁਰੂ ਕਰਤੀ ਆ ਉਹ ਵਿਆਹ ਹੋਵੇ ਤਲਵਾਰਾਂ ਮਾਰਨ ਡਿਆ ਹੋਵੇ ਇਹ ਉਹ ਵੇਡੇਰ ਤੇ ਮਾਰਨ ਡਿਆ ਉਹ ਗੇਟ ਤੇ ਮਾਰਨ ਡਿਆ ਇਹ ਸ਼ਟਰ ਤੇ ਆ ਗੇਟ ਤੇ ਪਰੇ ਆ ਆਹ ਆਵੇ ਉਹ ਏ ਉਹ 게ਟ ਤੇ ਵੀ ਆ ਕੇ ਮਾਰ ਲਾ ਪਈ ਹੋਵੇ ਹੱਸਦਾ ਮੈਂ ਨਾ ਦੱਸ ਮੈਂ ਤਾਂ ਉੱਪਰ ਮਾਰ ਲਾ ਨਾ ਬੱਲੇ ਬੱਲੇ ਕਿੱਡੀ ਤਗੜੀ ਗੁੰਡਾ ਕਰਦੀ ਹੈ ਭਈ ਇਹ ਤੇ ਆ ਮੁਰਾਖੋਣੀ ਭੱਜ ਗਿਆ ਜਿਹੜਾ ਪਤਾ ਨਹੀਂ ਕਿਹੜਾ ਹੈ ਰੁਕ ਮਟੂ ਰੁਕ ਨਾ ਵਿਚਾਰ ਰੁਕ ਬ੍ਰਾਈਟਨੈਸ ਚ ਫੁੱਲ ਨਹੀਂ ਆ ਬ੍ਰਾਈਟਨੈਸ ਚ ਫੁੱਲ ਕੀਤੀ ਨਹੀਂ ਹੋਨਕਰ ਨਹੀਂ ਹੋਣੀ ਹੋਣ ਲਈ ਆ। ਥੋੜੀ ਜਿਹੀ ਬੈਕ ਕਰ। ਤਵਰ ਨੂੰ। ਆ ਜੀ ਕੀ ਨਾਮ ਜੀ ਤੁਹਾਡਾ? ਅਸਤੀਸ਼ ਸ਼ਰਮਾ ਜੀ। ਇੱਥੇ ਦਾ ਰਹਿਣ ਵਾਲਾ। ਇਜ਼ਾਮਦਕਰ ਕਲੋਨੀ, ਸਾਹਮਣੇ ਦੁਕਾਨ ਹੈ ਆਪਣੀ। ਕੀ ਮਾਮਲਾ ਜੀ ਦਾ ਆਇਆ? ਸਰ ਰਾਤੀ ਝਗੜਾ ਹੋਇਆ ਮੁੰਡੇ ਕਰਕੇ ਤੇ ਅਸੀਂ ਵਿੱਚ ਛੜਛਿੜਾ ਵਾਸਤੇ ਆਏ ਆ ਵੀ ਚਲੋ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਗਾਲੀ ਗਲੋਚ ਨਾ ਕਰ, ਹੱਥ ਹਾਥਾ ਪਾਈ ਨਾ ਕਰ। ਤੇ ਉਹ ਸਾਡੇ ਗਲ ਪੈ ਗਏ ਆ ਰਾਤੀ ਆਏ ਆ ਕੋਈ ਸਾਢੇ 10 ਪੌਣੇ 11 ਵਜੇ ਆਏ ਆ ਆ ਕੇ ਇਟਾਂ ਰੋੜੇ ਗਾਤਰੇ ਦਾਤਰੇ ਵਗੈਰਾ ਪਤਾ ਨਹੀਂ ਕੀ ਕੁਝ ਲੈ ਕੇ ਆਏ ਆ ਲਿਆ ਕੇ ਉਹਨਾਂ ਨੇ ਚੰਗਾ ਮਤਲਬ ਤੋੜਪੰਨ ਕਰਕੇ ਗਏ ਆ ਅੰਦਰ ਇਟਾਂ ਮਾਰ ਕੇ ਗਏ ਆ ਕੀ ਕਰਨ ਕੀ ਝਗੜੇ ਦਾ ਕਿਉਂ ਤੁਹਾਡੇ ਝਗੜੇ ਦਾ ਕਾਰਨ ਸਾਰ ਇੱਥੇ ਘੱਟੋ ਘਾਟ 15 20 ਬੰਦੇ ਮੁੰਡੇ ਰੋਜ਼ ਖਲੋਂਦੇ ਆ ਤੇ ਆ ਕੇ ਤੇ ਆਪਣਾ ਗਾਲੀ ਗਲੋਚ ਕਰਦੇ ਆ ਇੱਥੇ ਬਸ ਐਵੇਂ ਸ਼ਰਾਰਤ ਬਾਜੀ ਟੀਚਰ ਬਾਜੀ ਹਰ ਔਰਤ ਨੂੰ ਹਰ ਲੜਕੀ ਨੂੰ ਹਰ ਕਹੇ ਨੂੰ ਟੀਚਰ ਬਾਜੀ ਕਰਨਾ ਇਸ ਤੋਂ ਪਹਿਲੇ ਕੋਈ ਕੰਪਲੇਂਟ ਦਿੱਤੀ ਸੀ ਬਹੁਤ ਕੰਪਲੇਂਟਾਂ ਜੀ ਅਹੀਂ ਇਹਨਾਂ ਨਾਲ ਗੱਲ ਕੀਤੀ ਆ ਤੇ ਅੱਗੋਂ ਸਾਡੇ ਗੱਲ ਪੈਂਦੇ ਆ ਵੀ ਸਾਡੇ ਕਲਾਇੰਟ ਆ ਸਾਡੇ ਮਹਿਕ ਕਲਾਇੰਟ ਫੇਰ ਅੰਦਰ ਰੱਖੋ ਪਰ ਨਹੀਂ ਕੋਈ ਮਤਲਬ ਹੋਇਆ ਨਹੀਂ ਕਿੰਨੇ ਕੁ ਲੋਕ ਆਇਆ ਰਾਤੀ ਦੇ ਅੰਦਰ ਰਾਤੀ ਘਟੋ ਘਾਟ 15 20 ਜਾਣੇ ਸੀਗੇ ਦੇਖਿਆ ਨਹੀਂ ਅਸੀਂ ਤਾਂ ਸਾਰੇ ਅੰਦਰ ਵੜ ਗਏ ਜੇ ਸਾਹਮਣੇ ਹੁੰਦੇ ਤਾਂ ਸਾਨੂੰ ਵੀ ਛੱਟਾਂ ਮਾਰਨੀ ਆ ਅਹੀਂ ਉਹਨਾਂ ਨੇ ਜਿਸ ਹਿਸਾਬ ਨਾਲ ਛੱਟਾਂ ਨੂੰ ਮਾਰ ਕੇ ਗੇ ਦਰਵਾਜ਼ਿਆਂ ਨੂੰ ਮਾਰ ਕੇ ਹਾਂਜੀ ਸੀਸੀਟੀਵੀ ਤੁਹਾਨੂੰ ਦੇ ਦਿੰਦੇ ਸਰ ਮੰਗ ਇਹੋ ਹੀ ਆ ਵੀ ਸਾਨੂੰ ਨਿਆਂ ਦਿੱਤਾ ਜਾਏ ਪੂਰਾ ਮਤਲਬ ਜੋ ਵੀ ਹਾਂਜੀ ਬਿਲਕੁਲ ਬਿਲਕੁਲ ਮੱਲੇ ਵਾਲੇ ਧਮਕੀਆਂ ਦੇ ਕੇ ਗਏ ਹਾਂਜੀ ਮੱਲੇ ਵਾਲੇ ਸਾਰੇ ਸਹਿਮਤ ਆ ਸਾਡੇ ਨਾਲ ਉਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਪੂਰਾ ਸਹਿਯੋਗ ਦੇਵਾਂਗੇ ਜੋ ਵੀ ਹੈ ਮੇਰੇ ਨਾ ਗੁੱਡੋ ਕੀ ਗੱਲ ਹੋ ਏੜਾ ਰਿਹਾ ਏਥੇ ਝਗੜਾ ਆਇਆ ਵੀ ਪੀ ਪੀ ਕੇ ਸ਼ਰਾਬਾਂ ਵੇਲੇ ਮੁੰਡੇ ਮੁੰਡੇ ਵੇਲੇ ਸ਼ਰਾਬਾਂ ਪੀ ਕੇ ਇਥੇ ਗਲੀਆਂ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਨੇ ਹਾਂ ਲੜਾਈਆਂ ਝਗੜੇ ਹੁੰਦੇ ਨੇ ਹੁਣ ਇਹ ਵੀ ਦੁਕਾਨਾਂ ਨੇ ਇਹ ਵੀ ਦੁਕਾਨਾਂ ਨੇ ਇਹ ਵੀ ਦੁਕਾਨਾਂ ਹੁਣ ਅਸੀਂ ਵੱਟੀ ਪੱਟੀ ਆਉਂਦੇ ਸਾਡੇ ਬੱਚੇ ਵੀ ਆਉਂਦੇ ਨੇ ਕਿਸੇ ਬੱਚੇ ਦਾ ਸਿਰ ਮੂੰਹ ਪਾੜ ਜਾਏ ਕਿਸੇ ਨਿਆਣੇ ਦਾ ਸਿਰ ਮੂੰਹ ਪਾੜ ਜਾਏ ਇਹ ਫਿਰ ਇਸ ਤਰ੍ਹਾਂ ਮਾਰਾ ਜ ਗਲੀ ਚ ਕਰਦੇ ਨੇ ਗਲੀ ਸਾਰੀ ਭਰੀ ਹੁੰਦੀ ਜਦ ਲੜਦੇ ਨੇ ਕਿੱਥੇ ਲਗ ਲੱਗੇ ਸ਼ਰਾਬਾ ਮੁਗਦਰ ਪਈਏ ਮਿਲਦੇ ਨੇ ਮੁਗਦੇ ਮਾਲ ਵੇਚਦੇ ਨੇ ਮੁਗਦੀਆਂ ਸ਼ਰਾਬਾ ਮੱਛੀਆਂ ਖਾਂਦੇ ਪਰ ਲੜਦੀਆਂ ਨੇ ਅੰਦਰ ਇਹ ਕਰਦੇ ਗੁੰਡਾਗਰਦੀ ਕੀਤੀ ਉਹਦੇਾਰੇ ਕਹਣਾ ਚਾਹੋਗੇ ਹਾਂਜੀ ਆ ਦੁਕਾਨਦਾਰਾਂ ਨਾਲ ਹਾਂ ਹਾਂ ਇਹਨਾਂ ਦਾ ਹਾਂ ਇਹਨਾਂ ਨਾਲ ਨਹੀਂ ਝਗੜਾ ਆਇਆ ਨਾ ਤੇ ਬੂਏ ਗਾੜੀ ਝਗੜਾ ਆਇਆ ਅੱਛਾ ਹਾਂ ਤੁਹਾਨੂੰ ਦੱਸਣ ਦੇ ਡੈ ਸਾਹਿਬ ਜੀ ਇਹ ਗਲੀਆਂ ਭਰੀਆਂ ਹੁੰਦੀਆਂ ਨੇ ਜੀਆਂ ਥਾਮਾ ਨੂੰ ਇੱਥੇ ਮੁੰਡਿਆਂ ਦੀਆਂ ਮਟੰਡ ਪਰੇਂਡੀਆਂ ਗਲੀਆਂ ਭਰੀਆਂ ਹੁੰਦੀਆਂ ਉਹ ਆਹ ਫੜਦੀ ਗਲੀ ਟਾਕਰ ਇੱਥੋਂ ਟਾਕਰ ਵੀ ਹੁਣ ਦਾ ਸਾਹ ਟੀਟੀ ਪ੍ਰਧਾਨ ਜੀ ਸਾਰੇ ਆਉਂਦੇ ਨੇ ਤੇ ਇੱਥੇ ਲੜਾਈਆਂ ਝਗੜੇ ਤੇ ਬੜਾ ਮੰਦਾ ਹਾਲ ਹੁੰਦਾ ਇੱਥੇ ਤੇ ਜੀਣਾ ਆਰਾਮ ਆਇਆ ਕੀ ਲੱਗਦਾ ਪੁਲਿਸ ਡਰ ਨਹੀਂ ਲੋਕਾਂ ਨੂੰ ਡਰ ਡਰੂ ਕਾ ਨਹੀਂ ਤੇ ਆਪ ਪੁਲਸ ਵਾਲੇ ਬਣੇ ਕੀ ਮੰਗ ਕਰਦੇ ਹੋ ਕੀ ਲੱਗਦਾ ਪੁਲਸ ਹੋਣੀ ਜੀ ਫਿਕਰ ਮੰਨ ਜੀ ਹਾਂਜੀ ਕਾਰਵਾਈ ਕਰਨੀ ਚਾਹੀਦੀ ਹੈ ਜੀ ਹਾਂਜੀ ਅਨੇ ਕਿਹ ਨਾਲ ਜੀ ਤੁਹਾਡਾ ਕੁਸ਼ਿੰਦਰ ਸਿੰਘ ਨਾ ਆਇਆ ਮੇਰਾ ਰਾਮਨਗਰ ਦਾ ਹੀ ਰਹਿਣ ਵਾਲਾ ਕੀ ਗੱਲ ਹੋ ਰਹੀ ਹੈ ਝਗੜਾ ਝਗੜਾਇਆ ਭਾਜੀ ਇਹ ਸਾਡੇ ਨਾਈ ਦੀ ਦੁਕਾਨ ਆ ਉਹਦੇ ਗੱਡੀ ਮੋਟਰਸਾਈਕਲ ਲੱਗੀਆਂ ਹੋਈਆਂ ਮੈਂ ਆਪਣੀ ਗੱਡੀ ਲੈ ਕੇ ਆ ਰਿਹਾ ਹਾਂ ਤੇ ਉਹਨਾਂ ਨੂੰ بس ਮੋਟਰਸਾਈਕਲ ਹਟਾਉਣ ਨੂੰ ਕਿਹਾ ਜਿਹਦੇ ਕਰਕੇ ਮੇਰੇ ਹੱਥ ਜਿਹੜੇ ਕਰਕੇ ਮੇਰੇ ਹੱਥ ਟਪਾਈ ਹੋ ਗਏ ਮੇਰੇ ਨਾਲ ਤੇ ਮੁੜ ਕੇ ਉਸ ਤੋਂ ਬਾਅਦ ਮੈਨੂੰ ਬਚਾਉਣ ਲਈ ਆਕਰਾਨੇ ਵਾਲੇ ਆ ਇਹਨਾਂ ਨੇ ਆ ਕੇ ਮੇਰੀ ਹੈਲਪ ਕੀਤੀ ਤੇ ਮੁੜ ਕੇ ਬਾਅਦ ਵਿੱਚ ਉਹ ਇਹਨਾਂ ਦੇ ਵੀ ਗੱਲ ਪੈ ਗਏ ਅਸੀਂ ਪੁਲਿਸ ਨੂੰ ਹੋਣ ਕੀਤਾ ਪੁਲਸ ਆਈ ਪੁਲਸ ਜਦੋਂ ਤੱਕ ਆਉਂਦੀ ਉਹਦੇ ਹੀ 15-20 ਮਿੰਟ ਬਾਅਦ ਹੀ ਪੁਲਸ ਆਉਂਦੀ ਉੱਤੋਂ ਪਹਿਲਾਂ ਇਹ ਉਹ ਮੁੜ ਕੇ ਆਏ 15-20 ਬੰਦੇ ਇਕੱਠੇ ਹੋ ਕੇ ਆਏ ਇੱਟ ਰੋੜੇ ਪੱਥਰ ਸਾਰਾ ਕੁਝ ਚਲਾ ਕੇ ਗਿਆ ਅਸਟਰ ਪੂਰਾ ਭੰਨਤਾ ਵਾ ਘਰ ਦੇ ਅੰਦਰ ਇੱਟਾਂ ਚਲਾਈਆਂ ਕਚੜੀਆਂ ਬੋਤਲਾਂ ਚਲਾਈਆਂ ਸਾਰਾ ਕੁਝ ਮਾਰਿਆ ਜੀ ਫਿਰ ਮੁੜ ਕੇ ਵਾ ਸ਼ਾਮ ਨੂੰ ਪੁਲਿਸ ਆਈ ਹੈ ਤੇ ਉਹ ਪੁਲਿਸ ਆ ਕੇ ਜਿਹੜੇ ਆ ਉਹ ਮੌਕੇ ਤੇ ਫੁਟੇਜ ਵਗੈਰਾ ਲੈ ਗਏ ਤੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਜੋ ਹੋ ਗਈ ਕਾਰਵਾਈ ਬੰਦੀ ਕਾਰਵਾਈ ਕਰਾਂਗੇ ਕੀ ਕਰਨਗੇ ਝਗੜੇ ਦਾ ਮਸਾਹੀ ਕਰਨ ਲੈ ਪਾ ਜੀ ਆ ਨਾਈ ਦੀ ਦੁਕਾਨ ਹੈ ਇੱਥੇ ਰੋਜ਼ ਹੀ 10 15 ਬੰਦੇ ਖਲੋਤੇ ਹੁੰਦੇ ਮੁੰਡੇ ਬਾਗ ਆ ਕੇ ਜਾਂ ਬਾਗ ਨਹੀਂ ਉੱਦਾ ਹੀ ਬਾਹਰੋਂ ਦੂਜੇ ਮਹੱਲੇ ਦੇ ਮੁੰਡੇ ਆ ਕੇ ਇੱਥੇ ਖਲੋਤੇ ਹੁੰਦੇ ਆ ਤੇ ਅਸੀਂ ਬਸ ਕੁਛ ਨਹੀਂ ਇਹੀ ਨੰਗਣਾ ਤੇ ਇਹੀ ਰਾਹ ਆ ਮੇਨ ਗਲੀ ਇਹੀ ਆ ਤੇ ਅਸੀਂ ਨੰਗਣਾ ਦੇ ਮੇਨ ਗਲੀ ਇਹੀ ਆ ਜੇ ਗੱਡੀ ਤੇ ਆਈਏ ਕਿਸੇ ਨੂੰ ਹੋਰਨ ਮਾਰੀਏ ਬਾਈ ਘਟਾਨ ਨੂੰ ਕਹੀਏ ਤੇ ਉਹ ਅਗਲੇ ਦਿਵਾਲੇ ਹੋ ਜਾਂਦੇ ਆ ਅਗਲੇ ਠੀਕ ਤਰ੍ਹਾਂ ਗੱਲ ਨਹੀਂ ਕਰਦੇ ਗੱਲ ਗਲੋਚ ਕਰਦੇ ਆ ਜੇ ਮਹੱਲੇ ਦੀ ਕੋਈ ਵੀ ਕਿਸੇ ਵੀ ਲੇਡੀ ਨੂੰ ਤੁਸੀਂ ਪੁੱਛ ਲੋ ਸਾਰੀ ਲੇਟਸ ਜਿਆਨੂੰ ਕਮੈਂਟਰੀ ਕਰਦੇ ਉਹਨਾਂ ਦੇ ਨੰਗਦਿਆਂ ਨੂੰ ਮੇਰੀ ਵਾਈਫ ਨੂੰ ਕਮੈਂਟਰੀ ਕਰਦੇ ਪਈ ਸੀ ਉਸ ਵੱਲੋਂ ਮੈਂ ਪਿਛਲੇ ਹਫਤੇ ਉਹਨਾਂ ਨੂੰ ਕਿਹਾ ਸੀਗਾ ਉਸ ਤੋਂ ਬਾਅਦ ਇਸ ਹਫਤੇ ਮੇਰੀ ਇਹ ਗੱਲ ਹੋ ਗਈ ਇਸ ਬੰਦੇ ਵਰਗੇ ਦੁਕਾਨਾਂ ਹੈਗੇ ਆ ਬਾਜ਼ਾਰ ਦੇ ਵਿੱਚ ਹਾਂਜੀ ਹਾਂਜੀ ਇਸ ਲਾਈਨ ਦੇ ਵਿੱਚ ਦੁਕਾਨਾਂ ਕਾਫੀ ਹੈਗੀਆਂ ਨੇ ਜਿਵੇਂ ਇਧਰ ਵੀ ਸਲੂਨ ਹੈਗਾ ਇੱਕ ਰਾਣੀ ਦੀ ਗੁਪਾਨ ਹੈ ਅੱਗੇ ਵੀ ਸਕ੍ਰੈਪ ਦੀ ਸ਼ਾਪਸ ਹੈਗੀਆਂ ਨੇ ਬਾਜ਼ਾਰ ਦੇ ਵਿੱਚ ਕਾਫੀ ਨੇ ਇਹ ਭਾਜੀ ਬਾਬਾ ਦੀਪ ਸਿੰਘ ਅ ਨਸ਼ਾਰੇ ਨਸ਼ਾਰੇ ਦੇ ਕੋਲ ਜਿਹੜਾ ਮੁਹੱਲਾ ਹੈ ਉੱਥੇ ਦਾ ਰਹਿਣ ਵਾਲਾ ਹੈ ਮੁੰਡਾ ਪਹਿਲੇ ਵੀ ਕਈ ਵਾਰ ਝਗੜੇ ਹੋਏ ਨੇ ਇਹਨਾਂ ਦੇ ਭਾਜੀ ਹਰ ਹਫ਼ਤੇ 15 ਦਿਨਾਂ ਬਾਅਦ 20 ਦਿਨਾਂ ਬਾਅਦ ਕਿਸੇ ਨਾ ਕਿਸੇ ਨਾਲ ਲੜੇ ਹੁੰਦੇ ਆ ਅਸਕੇ ਦੁਕਾਨਾ ਚੇਂਜ ਕੀਤਾ ਆ ਪੁਸਤੂਰ ਕਾਰਵਾਈ ਹੈ ਹੀ ਗਈ ਕੰਪਲੀਟ ਕੀਤੀ ਹੈ ਪਜੀ ਪੁਸ ਕੰਪਲੀਟ ਕੀਤੀ ਆ ਤੇ ਉਹਨਾਂ ਨੇ ਕਿਹਾ ਜੋ ਹੋ ਗਈ ਉਹ ਕਾਰਵਾਈ ਕਰਾਂਗੇ ਹਜੇ ਤੱਕ ਤੇ ਕੋਈ ਪ੍ਰਸਾਦ ਨਹੀਂ ਦੇ ਕੇ ਹਾਂਜੀ ਧਮਕੀਆਂ ਦੇ ਕੇ ਗਏ ਆ ਜੀ ਮੰਗੀਆਂ ਕਰਦੇ ਜੀ ਮੰਗੇ ਕਰਦੇ ਪਜੀ ਦੇਖੋ ਆਪਾਂ ਆਪਣੇ ਮਹੱਲੇ ਚ ਸੇਫ ਨਹੀਂ ਹੈਗੇ ਤੇ ਆਪਾਂ ਹੀ ਸਾਹ ਨਿਰਭਰ ਸੇਫਟੀ ਵੱਲ ਥੋੜਾ ਜਿਹਾ ਵੇਖਿਆ ਜਾਏ ਪੁਸ ਨੂੰ ਹਾਂਜੀ ਦੁਕਾਨ ਵੀ ਚਲੋਗੇ ਇਸ ਮਹੱਲੇ ਚ ਦੀ ਦੁਕਾਨ 1 ਡੇਢ ਸਾਲ ਤੋਂ ਤੇ ਇੱਕ ਡੇਢ ਸਾਲ ਦੇ ਵਿੱਚ ਘੱਟੋ ਘਾਟੇ ਦੀ 10-15 ਲੜਾਈਆਂ ਹੋ ਚੁੱਕੀਆਂ ਨੇ ਤੁਸੀਂ ਹੁਣ ਕੋਈ ਵੇਚਨਾਮਾ ਲੈ ਕੇ ਦੋਗੇ ਪੁਲਿਸ ਵਾਲਿਆਂ ਨੂੰ ਕੀ ਦਸਕਾਰ ਜੀ ਕੀ ਆ ਗੱਲ ਹਾਂਜੀ ਦੁਕਾਨ ਬਿਲਕੁਲ ਚੱਕੀ ਜਾਣੀ ਚਾਹੀਦੀ ਜੀ ਦੋਗੇ ਵੇਚਨਾਮਾ ਲੈ ਕੇ ਸਾਡੇ ਘਰੋਂ ਮੱਲੇ ਲੈਣਾ ਹਾਂਜੀ ਹਾਂਜੀ ਦੇਖ ਕੇ ਦਵਾਂਗੇ ਜ਼ਰੂਰ ਦਵਾਂਗੇ ਜੀ ਮੱਲੇ ਸਾਰੇ ਖਰਾਬ ਹੈ ਨਾ ਸਾਰੇ ਖਰਾਬ ਹੈ ਜੀ ਸਾਰੇ ਮੱਲੇ ਵਾਲੇ ਖਰਾਬ ਹੈ ਜੀ ਠੀਕ ਹਾਂਜੀ ਸਰ ਸਰ ਕੀ ਸਾਰਾ ਮਾਮਲਾ ਮਾਮਲਾ ਤੇ ਕਟਕ ਦੀ ਦੁਕਾਨ ਹੈ ਨਾਈ ਜੀ ਅੱਛਾ ਜੀ ਹੁਣ ਤਾਂ ਚਲ ਗਿਆ ਬੰਦ ਕਰਕੇ ਅੱਛਾ ਜੀ ਸਹੀ ਮੌਕੇ ਤੇ ਆ ਗਏ ਆ ਤੋਂ ਸਵੇਰੇ ਜਦੋਂ ਦੁਕਾਨ ਖੁੱਲੂਗਾ ਫਿਰ ਵੇਖ ਲਾਂਗੇ ਉਹਨਾਂ ਨੂੰ ਕਹਤਾ ਕੰਪਲੀਟ ਉਥੇ ਠਾਣੇ ਦੇ ਦੋ ਠਾਣੇ ਸਦਰ ਜੀ ਹਾਂਜੀ ਸਦਰ ਠਾਣੇ ਹਾਂਜੀ ਠੀਕ ਹੈ ਜੀ ਇੱਕ ਇਹ ਕੋਈ 60 ਪੈਟ ਲੱਗੀ ਕੇ ਨਹੀਂ ਨਹੀਂ ਕੋਈ ਨਹੀਂ ਪਚਾਇਆ ਵਾ ਸ਼ਾਂਤੀ ਉਹ ਪੜੇ ਬਚਾ ਕਿੰਨਾ ਕਿਟ ਰੋੜ ਚੱਲਿਆ ਤੁਹਾਡੇ ਸਾਹ ਨੂੰ ਇਹ ਤਾਂ ਬਟਾ ਨਾਰਮਲ ਹੀ ਥੋੜਾ ਜੀ ਹਾਂ ਇਹ ਗਲਤੀ ਕਹਦੀ ਮਾਦੇ ਮੌਕੇ ਤੇ ਪੁੱਛੇ ਦੇ ਇਹ ਤਾਂ ਵੇਖਾਂਗੇ ਸਵੇਰੇ ਇਨਕੁਰੀ ਕਰਾਂਗੇ ਵੇਖਾਂਗੇ ਕਿ ਦੀ ਗਲਤੀ ਹੈ ਕਿ ਦੀ ਨਹੀਂ ਹਾਂਜੀ ਜਿੰਨਾ ਘਾ ਰੋੜੇ ਚੱਲੇ ਉਹਨਾਂ ਨੂੰ ਸਾਥ ਮੱਝੇ ਕਰੀ ਬਿਲਕੁਲ ਧੰਨਵਾਦ